ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਪੰਜਾਬ ਭਰ ਦੇ ਵਿੱਚ ਹੀ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਦੇ ਖਿਲਾਫ ਸੰਘਰਸ਼ ਉਲੀਕਿਆ ਜਾ ਰਿਹਾ ਹੈ ਤੇ ਇਸੇ ਦੇ ਚੱਲਦਿਆਂ ਬਠਿੰਡਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਝੰਡਾ ਚੁੱਕ ਕੇ ਮੋਰਚਾ ਲਗਾ ਦਿੱਤਾ ਗਿਆ। ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਿਸਾਨਾਂ ਦੇ ਪ੍ਰਤੀ ਬੀਤੇ ਦਿਨ ਰਵੱਈਆ ਰਿਹਾ, ਜਿਸ ਤਰੀਕੇ ਦੇ ਨਾਲ ਬੈਠਕ ਦੇ ਵਿੱਚੋਂ ਉੱਠ ਕੇ ਚਲੇ ਗਏ ਨੇ ਤੇ ਕੋਈ ਵੀ ਹੱਲ ਕਿਸਾਨਾਂ ਦੇ ਮਸਲੇ ਦਾ ਨਹੀਂ ਹੋ ਰਿਹਾ, ਤੇ ਇਸ ਨੂੰ ਲੈ ਕੇ ਰੋਸ ਜਾਰੀ ਨੇ ਤੇ ਉਲੀਕੇ ਹੋਏ ਪ੍ਰੋਗਰਾਮਾਂ ਦੇ ਤਹਿਤ ਪੰਜਾਬ ਭਰ ਦੇ ਵਿੱਚ ਹੀ ਅੱਜ ਰੋਸ ਪ੍ਰਦਰਸ਼ਨ ਹੋ ਰਹੇ ਨੇ। ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਅਜੇ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਪ੍ਰੋਗਰਾਮ ਨੇ ਉਲੀਕੇ ਜਾ ਚੁੱਕੇ ਨੇ ਤੇ ਉਹਨਾਂ ਦੇ ਤਹਿਤ ਆਉਣ ਵਾਲੇ ਸਮੇਂ ਦੇ ਵਿੱਚ ਮੋਰਚੇ ਲੱਗਦੇ ਰਹਿਣਗੇ। ਇਸੇ ਦਰਮਿਆਨ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਵੱਲੋਂ ਇਕੱਠ ਕੀਤਾ ਗਿਆ, ਮੋਰਚਾ ਲਾਇਆ ਗਿਆ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਉੱਚ ਅਧਿਕਾਰੀਆਂ ਦੇ ਜ਼ਰੀਏ ਪੰਜਾਬ ਸਰਕਾਰ ਤੱਕ ਇਹ ਗੱਲ ਪਹੁੰਚਾਉਣ ਦੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਧਰਨਾ ਪ੍ਰਦਰਸ਼ਨ?
ਮੈਂ ਗੁਰਦੀਪ ਸਿੰਘ ਆ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜਿਹਦੀ ਮਨਜੀਤ ਨੇ ਜੀ ਅਗਵਾਈ ਕਰਦੇ ਆ, ਉਹਦਾ ਸੂਬਾ ਸੀਨੀਅਰ ਮੀਤ ਪ੍ਰਧਾਨ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਸੰਯੁਕਤ ਮੋਰਚੇ ਵੱਲੋਂ ਸਾਰੇ ਪੰਜਾਬ ਦੇ ਵਿੱਚ, ਜੋ ਭਗਵੰਤ ਮਾਨ ਮੁੱਖ ਮੰਤਰੀ ਦਾ ਰਵੱਈਆ, ਹੰਕਾਰੀ ਰਵੱਈਆ, ਉਹਦੇ ਖਿਲਾਫ ਤੇ ਜਿਹੜਾ ਮੰਗ ਚਾਰਟ ਅਸੀਂ ਦਿੱਤਾ, ਉਹ ਮੰਗਾਂ ਨੂੰ ਲੈ ਕੇ ਸਮੁੱਚੇ ਪੰਜਾਬ ਦੇ ਵਿੱਚ MLA ਤੇ ਮੰਤਰੀਆਂ ਦੇ ਮੂਹਰੇ ਧਰਨੇ ਲਾਏ ਜਾ ਰਹੇ। ਪਿਛਲੇ ਸਮੇਂ 'ਚ ਅਸੀਂ 5 ਤਰੀਕ ਨੂੰ ਵੱਡੀ ਪੱਧਰ ਤੇ ਉਹਨੇ ਗ੍ਰਿਫਤਾਰੀਆਂ ਕੀਤੀਆਂ ਸੀ ਔਰ ਫਿਰ ਵੀ ਵੱਡੀ ਗਿਣਤੀ 'ਚ ਜਨਤਾ ਟਰਾਲੀਆਂ ਲੈ ਕੇ, ਸਾਧਨ ਲੈ ਕੇ ਲਗਭਗ 15 ਥਾਈਂ ਅਸੀਂ ਮੋਰਚੇ ਲਾਏ ਆ ਔਰ ਉਹ ਵੀ ਭਰਮ ਤੋੜਿਆ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦਾ ਸੀਗਾ ਕਿ ਇਹ ਤਾਂ ਸੜਕਾਂ ਰੋਕਦੇ ਆ, ਰੇਲਾਂ ਰੋਕਦੇ ਆ, ਤੇ ਅਸੀਂ ਇੱਕ ਸਾਈਡ ਤੇ ਬੈਠ ਕੇ ਆਪਦਾ ਪ੍ਰੋਟੈਸਟ ਕੀਤਾ। ਉਸ ਹੰਕਾਰੀ ਰਵੱਈਏ ਨੂੰ ਵੇਖਦੇ ਹੋਏ ਮੀਟਿੰਗ 'ਚ ਜੋ 3 ਤਰੀਕ ਨੂੰ ਜੋ ਹੰਕਾਰੀ ਰਵੱਈਆ ਸੀਗਾ, ਤਾਂ MLA ਦੇ 12 ਮੂਹਰੇ ਅਸੀਂ ਧਰਨੇ ਦਿੱਤੇ ਆ। ਸਾਡੀ ਡਿਮਾਂਡ ਆ, ਉਹ ਇਹ ਵੀ ਪ੍ਰਚਾਰ ਕਰਦਾ ਕਿ ਸੈਂਟਰ ਪੱਧਰ ਦੀਆਂ ਮੰਗਾਂ, ਇਹ ਠੀਕ ਆ, ਕੁਝ ਸੈਂਟਰ ਪੱਧਰ ਦੀਆਂ ਮੰਗਾਂ ਹੈਗੀਆਂ, ਪਰ ਪੰਜਾਬ ਲੈਵਲ ਦੀਆਂ ਵੀ ਮੰਗਾਂ ਕਿ ਸਭ ਤੋਂ ਵੱਡੀ ਮੰਗ ਤਾਂ ਇਹ ਆ, ਜੇ ਆਪਦੀ ਸਰਕਾਰ ਹੋਣ ਤੋਂ ਪਹਿਲਾਂ ਵੀ ਇਹ ਵਾਅਦੇ ਕਰਦੇ ਰਹੇ ਆ, MSP ਦਾ ਮਾਮਲਾ, ਉਹਦੀਆਂ ਹਾਲੇ ਵੀ ਵੀਡੀਓ ਤੁਰੀਆਂ ਫਿਰਦੀਆਂ ਕਿ 22 ਮੰਗਾਂ ਜਿਹੜੀਆਂ 22 ਦੇ ਵਿੱਚ ਸਾਡੀ ਸਰਕਾਰ ਆਊ ਤੇ ਅਸੀਂ 22 ਤੇ 22 ਤੇ ਦਾਣਾ ਦਾਣਾ ਚੱਕਾਂਗੇ, MSP ਦੇਵਾਂਗੇ। ਗਗਨ ਅਨਮੋਲ ਨੇ ਵੀ ਕਿਹਾ ਕਿ 5 ਮਿੰਟ ਚੁਟਕੀ ਮਾਰ ਕੇ ਅਸੀਂ ਦੇਵਾਂਗੇ ਔਰ ਕੈਪਟਨ ਨੂੰ ਵੀ ਮਿਹਣੇ ਦਿੰਦਾ ਰਿਹਾ ਕਿ MSP ਤੋਂ ਵੱਖਰਾ 8000 ਰੁਪਏ ਹੀ ਆ ਔਰ 8000 ਦੇ ਹਿਸਾਬ ਨਾਲ ਕਿੰਨਾ ਪੈਸਾ ਕਿਸਾਨਾਂ ਦੇ ਖਾਤੇ 'ਚ ਉਹ ਦਿੱਤਾ ਵੀ ਉਹਨੂੰ ਪ੍ਰੋਬਲਮ ਕੀ ਆ। ਔਰ ਅਸੀਂ ਉਹ ਤੋਂ ਮੰਗ ਕੀਤੀ ਆ ਕਿ ਭਾਈ ਤੂੰ ਸਾਨੂੰ ਖੁਦ ਸੁਝਾਅ ਭੇਜੇ ਆ ਕਿ ਅਸੀਂ ਖੇਤੀ ਨੀਤੀ ਬਣਾਉਣਾ ਚਾਹੁੰਦੇ ਆ। ਅਸੀਂ ਸਾਰੀਆਂ ਜਥੇਬੰਦੀਆਂ ਨੇ ਖੇਤੀ ਨੀਤੀ ਤੇ ਆਪਦੇ ਸੁਝਾਅ ਭੇਜ ਕੇ, ਖਰੜੇ ਭੇਜ ਕੇ ਦੇ ਦਿੱਤੇ। ਅੱਜ ਤੱਕ ਉਸ ਖੇਤੀ ਨੀਤੀ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਅਸੀਂ ਮੰਗ ਕੀਤੀ ਹੈ, ਇਹ ਹੁਣ ਪੰਜਾਬ ਦੀ ਮੰਗ ਨਹੀਂ। ਦੂਜਾ, ਭਾਖੜਾ ਡੈਮ ਦੇ ਵਿੱਚ ਸੈਂਟਰ ਨੇ ਪਾਣੀ ਸਾਡਾ, ਜ਼ਮੀਨ ਸਾਡੀ ਹੈ। ਸਾਡੀ ਮੰਗ ਸੀ ਵੀ ਭਾਈ ਵਿਧਾਨ ਸਭਾ ਦੇ ਵਿੱਚ ਇਹ ਰਾਜਾਂ ਦਾ ਮਸਲਾ ਔਰ ਧੱਕੇ ਨਾਲ ਸੈਂਟਰ ਸਰਕਾਰ ਕਬਜ਼ਾ ਕਰ ਰਹੀ ਹੈ, ਵਿਧਾਨ ਸਭਾ 'ਚ ਮਤਾ ਪਾਸ ਕਰਕੇ ਉਹਨੂੰ ਰੱਦ ਕੀਤਾ ਜਾਵੇ। ਜਾਂ 10,000 ਪੈਨਸ਼ਨ ਦਾ ਮਾਮਲਾ, ਬੁਢੇਪਾ ਪੈਨਸ਼ਨ ਇਹ ਪੰਜਾਬ ਦੀ ਮੰਗ ਨਹੀਂ। ਔਰ ਜਾਂ ਅਵਾਰਾ ਪਸ਼ੂਆਂ ਦਾ, ਕੁੱਤੇ ਕਿਵੇਂ ਬੱਚਿਆਂ ਨੂੰ ਨੋਚ ਨੋਚ ਕੇ ਖਾਈ ਜਾ ਰਹੇ ਆ, ਅਸੀਂ ਉਹਦੇ ਧਿਆਨ 'ਚ ਲਿਆਉਣਾ ਸੀ ਵੀ ਇਹਦਾ ਕੋਈ ਪ੍ਰਬੰਧ ਕਰੋ ਭਾਈ। ਕਾਫੀ ਮੰਗਾਂ, ਸਾਡਾ 19 ਮੰਗਾਂ ਦਾ ਮੰਗ ਪੱਤਰ ਆ ਔਰ ਪੰਜਾਬ ਦੀਆਂ ਉਹਦੇ 'ਚ ਵੱਡੀ ਗਿਣਤੀ 'ਚ ਮੰਗਾਂ। ਇਸ ਕਰਕੇ ਇਸ ਰੋਸ ਵਜੋਂ ਕਿ ਉਹ ਜਾਣ ਬੁੱਝ ਕੇ ਲੋਕਾਂ ਨੂੰ ਗੁੰਮਰਾਹ ਕਰਦਾ। ਅਸੀਂ ਸਮਝਦੇ ਹਾਂ ਕਿ ਉਹ ਭਗਵੰਤ ਮਾਨ ਨੇ ਨਹੀਂ ਕੀਤਾ, ਅੰਮ੍ਰਿਤ ਸਾਹਿਬ ਦੀ ਸ਼ਹਿ ਤੇ ਸਾਰਾ ਕੁਝ ਕਰ ਰਿਹਾ। ਉਹ ਭੁਲੇਖਾ ਪਾ ਰਿਹਾ ਕਿ ਮੈਂ ਪਤਾ ਨਹੀਂ ਕਿਸਾਨੀ ਲਹਿਰ ਨੂੰ ਲੋਕ ਲੜ ਰਹੇ ਆ ਉਹਨੂੰ ਦਬਾ ਲੂੰਗਾ। ਉਹਦਾ ਭੁਲੇਖਾ ਹੈ, ਭੁਲੇਖਾ ਤੋੜਾਂਗੇ। ਨਾ ਲਹਿਰਾਂ ਰੁਕੀਆਂ ਤੇ ਨਾ ਇਤਿਹਾਸ 'ਚ ਰੁਕੀਆਂ। ਆਉਣ ਵਾਲੇ ਸਮੇਂ 'ਚ ਇਹਨੂੰ ਹੋਰ MLA ਦੇ ਧਰਨੇ ਤੋਂ ਬਾਅਦ ਸੰਯੁਕਤ ਮੋਰਚਾ ਫੇਰ ਸਿਰ ਜੋੜੇਗਾ ਤੇ ਸੰਘਰਸ਼ ਤੇਜ਼ ਕੀਤਾ ਜਾਊ।
ਕਿੰਨੇ ਸਮੇਂ ਦਾ ਜਿਹੜਾ ਪ੍ਰਦਰਸ਼ਨ?
ਦੇਖੋ, ਅੱਜ ਦਾ ਪ੍ਰਦਰਸ਼ਨ ਹੈ ਜਿਹੜਾ 11 ਤੋਂ ਲੈ ਕੇ 3 ਵਜੇ ਤੱਕ ਦਾ। 3 ਵਜੇ ਤੋਂ ਬਾਅਦ ਅਸੀਂ ਆਪਦਾ ਪ੍ਰੋਗਰਾਮ ਸਮਾਪਤ ਕਰਨਾ। ਉਦੋਂ ਬਾਅਦ ਸਾਡੀ 15 ਤਰੀਕ ਦੀ ਸੰਯੁਕਤ ਮੋਰਚੇ ਦੀ ਮੀਟਿੰਗ ਰੱਖੀ ਆ, ਉਹ 'ਚ ਅਗਲਾ ਫੈਸਲਾ ਅਸੀਂ ਫੇਰ ਕਰਾਂਗੇ।
ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ?
ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ। ਅੱਜ ਜੋ ਅਸੀਂ ਨਕੀਆ ਸੰਯੁਕਤ ਮੋਰਚੇ ਦੇ ਸੱਦੇ ਤੇ ਨਕੀਆ ਸਾਰੇ ਇਹਨਾਂ ਦੇ ਆਪ ਦੇ ਵਿਧਾਇਕਾਂ ਦੇ ਘਰਾਂ ਆ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ 11 ਵਜੇ ਤੋਂ ਲੈ ਕੇ 3 ਵਜੇ ਤੱਕ। ਜਿਹੜੇ ਕਿਸਾਨ ਸ਼ਾਂਤਮਈ ਚੰਡੀਗੜ੍ਹ ਆਪਦੀਆਂ ਹੱਕੀ ਮੰਗਾਂ ਤੇ ਜਾਇਜ਼ ਮੰਗਾਂ ਮਨਾਉਣ ਖਾਤਰ ਚੰਡੀਗੜ੍ਹ ਜਾ ਰਹੇ ਸੀ ਤੇ 3 ਤਰੀਕ 'ਚ ਨਕੀਆ ਮੀਟਿੰਗ ਸੱਦੀ ਹੈ ਭਗਵੰਤ ਮਾਨ ਨੇ, ਤੇ ਜਿਹੜੀ ਮੀਟਿੰਗ ਛੱਡ ਕੇ ਨਕੀਆ ਭਗਵੰਤ ਮਾਨ ਭੱਜਿਆ ਗਿਆ। ਪਹਿਲੀ ਵਾਰ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ 92 ਲੋਕਾਂ ਨੇ ਜਿਤਾਇਆ ਹੋਵੇ ਤੇ ਲੋਕਾਂ ਨੂੰ ਬਹੁਤ ਵੱਡੀਆਂ ਆਸਾਂ ਹੋਣ, ਤਾਂ ਇਹ ਬਲਕਾੜ ਚ ਆਈ ਹੋਈ ਆ ਆਪ ਵਾਲਿਆਂ ਦੀ ਨਕੀਆ ਜਿਹੜੀ ਸਰਕਾਰ ਆ। ਤਾਂ ਜਿਹੜੀ ਮੰਗਾਂ ਨਕੀ 9 ਮੰਗਾਂ ਤੇ ਇਹਨਾਂ ਨੇ ਸਹਿਮਤੀ ਦਿੱਤੀ ਹੈ, ਮੀਟਿੰਗ ਹੋਈ ਆ, ਤੇ ਜਦੋਂ 10ਵੀਂ ਮੰਗ ਤੇ ਗੱਲ ਹੋਣ ਲੱਗੀ ਤਾਂ ਉਹ ਕਹਿੰਦੇ ਕਿ ਭਗਵੰਤ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਆ ਜੀ ਤੁਸੀਂ ਐਂ ਦੱਸੋ ਚੰਡੀਗੜ੍ਹ ਜਿਹੜਾ ਧਰਨਾ ਮੁਲਤਵੀ ਕਰੋਗੇ ਕਿ ਨਹੀਂ? ਸਾਡੇ ਆਗੂਆਂ ਨੇ ਇਹ ਗੱਲ ਕਹੀ ਆ, ਤੁਸੀਂ ਮੀਟਿੰਗ ਕਰੋ, ਅਸੀਂ ਵਿਚਾਰ ਲਾਂਗੇ। ਉਹ ਆਂਹਦਾ ਫਿਰ ਮੀਟਿੰਗ ਕਿਸ ਗੱਲ ਤੇ, ਜੇ ਤੁਸੀਂ ਧਰਨਾ ਹੀ ਲਾਉਣਾ ਤਾਂ? ਉਸ ਭੜਕਾੜ ਚੋਂ ਆ ਕੇ ਬਾਹਰ ਆਇਆ, ਬਾਹਰ ਆ ਕੇ ਜਿਹੜੀ ਨਿੱਕੀ ਸ਼ਬਦਾਵਲੀ ਵਰਤੀ ਆ ਉਹ ਜਿਹੜੀ ਨਿੰਦਣਯੋਗ ਆ। ਤਾਂ ਕਰਕੇ ਜਿਹੜਾ ਅੱਜ ਰੋਸ ਵਜੋਂ ਕੱਲਾ ਭਗਵੰਤ ਮਾਨ ਇੱਥੋਂ ਤੱਕ ਨਹੀਂ ਖੜਾ, ਜਿਹੜੇ ਆਗੂਆਂ ਨੂੰ ਫੜਾ ਫੜਾਈ ਕਰਕੇ ਜੇਲ੍ਹਾਂ 'ਚ ਭੇਜਿਆ। ਇਹ ਜਿਹੜੀ ਆਵਾਜ਼ ਆ ਕਿਸਾਨਾਂ ਦੀ, ਪਹਿਲਾਂ ਕਿਸਾਨਾਂ ਦੇ ਹੱਕ 'ਚ ਬੋਲਦਾ ਰਿਹਾ ਜਦੋਂ ਸੱਤਾ 'ਚੋਂ ਬਾਹਰ ਸੀ, ਤੇ ਜਦੋਂ ਸੱਤਾ 'ਚ ਆ ਜਾਂਦੇ ਆ ਉਦੋਂ ਫਿਰ ਇਹ ਨਕੀਆ ਜਿਹੜੇ ਕਿਸਾਨਾਂ ਦੀ ਨਕੀਆ ਜਾਂ ਮਜ਼ਦੂਰਾਂ ਦੀ ਗੱਲ ਜਾਂ ਮੁਲਾਜ਼ਮਾਂ ਦੀ ਗੱਲਾਂ ਉਹ ਨਕੀਆ ਭੁੱਲ ਜਾਂਦੇ ਆ। ਤਾਂ ਉਹ ਮੀਡੀਆ 'ਚ ਆ ਕੇ ਬਿਆਨ ਦਿੰਦਾ, ਇਹ ਸੜਕਾਂ ਰੋਕ ਲੈਂਦੇ ਆ, ਇਹ ਰੇਲਾਂ ਰੋਕ ਲੈਂਦੇ ਆ, ਇਹ ਵਿਕਾਸ ਦੇ ਕੰਮ 'ਚ ਰੋੜਾ ਬਣਦੇ ਆ। ਅਸੀਂ ਜਦੋਂ ਚੰਡੀਗੜ੍ਹ ਜਾਣਾ ਸੀ, ਅਸੀਂ ਜਗ੍ਹਾ ਮੰਗੀ ਸੀ।
ਤਾਂ ਆਪਦੀ ਹੱਕੀ ਮੰਗਾਂ ਖਾਤਰ ਕੋਈ ਸੜਕ ਨਹੀਂ ਰੋਕਣੀ ਸੀ, ਕੋਈ ਰੇਲਵੇ ਟਰੈਕ ਨਹੀਂ। ਪਹਿਲਾਂ ਇਹੀ ਜਦੋਂ ਕਿਸਾਨ ਅੰਦੋਲਨ ਹੋਇਆ, ਬੀਜੇਪੀ ਬੋਲਦੀ ਰਹੀ ਆ। ਹੁਣ ਭਗਵੰਤ ਮਾਨ ਸੱਤਾ 'ਚ ਆ ਕੇ ਇਹਨਾਂ ਦੇ ਅਮਨ ਅਰੋੜਾ ਵੀ ਬੋਲਿਆ, ਕੱਲਾ ਭਗਵੰਤ ਮਾਨ ਨਹੀਂ ਬੋਲਿਆ। ਤਾਂ ਕਰਕੇ ਜਦੋਂ ਲੋਕ ਇਹ ਜਿਹੜੇ ਸੱਤਾ 'ਚ ਹੁੰਦੇ ਆ ਉਦੋਂ ਗੱਲ ਹੋਰ ਕਰਦੇ ਆ, ਜਦੋਂ ਸੱਤਾ 'ਚੋਂ ਬਾਹਰ ਹੁੰਦੇ ਆ ਉਦੋਂ ਹੋਰ ਗੱਲ ਕਰਦੇ। ਤਾਂ ਕਰਕੇ ਅੱਜ ਅਸੀਂ ਰੋਸ ਵਜੋਂ 11 ਤੋਂ ਲੈ ਕੇ 12 ਵਜੇ ਤੱਕ ਇਹਨਾਂ ਦੇ MLA ਦੇ 12 'ਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਕਿਹੜੀ ਜਥੇਬੰਦੀ, ਕੀ ਕਹਿਣਾ?
ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਜਿਹੜੇ ਅੱਜ ਦੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਘਰਾਂ ਦੇ ਸਾਹਮਣੇ ਸੰਯੁਕਤ ਮੋਰਚੇ ਵੱਲੋਂ ਰੋਸ ਧਰਨੇ ਲਾਏ ਜਾ ਰਹੇ ਨੇ, ਉਹਦੇ ਵਿੱਚ ਤਿੰਨ ਗੱਲਾਂ ਨੇ ਮੁੱਖ ਤੌਰ ਤੇ। ਪਹਿਲੀ ਗੱਲ ਇਹ ਹੈ ਵੀ ਭਗਵੰਤ ਮਾਨ ਨੇ ਬੜਾ ਕੂੜ ਪ੍ਰਚਾਰ ਕੀਤਾ ਹੈ ਕਿ ਇਹ ਮੰਗਾਂ ਨੇ ਜਿਹੜੀਆਂ, ਇਹ ਮੇਰੇ ਸਰਕਾਰ ਨਾਲ ਕੋਈ ਸੰਬੰਧਿਤ ਨਹੀਂ, ਪਰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇਹ 18 ਉਹ ਮੰਗਾਂ ਹੈ ਜਿਹੜੀਆਂ ਪੰਜਾਬ ਸਰਕਾਰ ਨੇ ਮੰਨੀਆਂ 2023 ਦੇ ਵਿੱਚ। ਦੂਜੀ ਗੱਲ ਇਹ ਹੈ ਵੀ ਭਗਵੰਤ ਮਾਨ ਕੇਂਦਰ ਦੀ ਬੀਜੇਪੀ ਵਾਂਗ ਇੱਕ ਪੋਲੀਟੀਕਲ ਡਿਜ਼ਾਈਨ ਬਣਾ ਰਿਹਾ ਹੈ, ਜਿਹਦੇ ਤਹਿਤ ਉਹ ਕਿਸਾਨਾਂ ਨੂੰ ਧਰਨੇ ਲਾਉਣ ਵਾਲੇ ਜਾਂ ਬਿਨਾਂ ਵਜ੍ਹਾ ਰੁਕਾਵਟਾਂ ਇਹਦੇ ਚ ਪਾਉਣ ਵਾਲੇ, ਆਉਣ ਜਾਣ ਦੇ ਸੜਕਾਂ ਦੇ ਉੱਪਰ ਅਜਿਹੇ ਅਜਿਹੇ ਗੱਲਾਂ ਕਹਿ ਕੇ ਉਹ ਬਦਨਾਮ ਕਰ ਰਿਹਾ ਹੈ। ਜਦੋਂ ਕਿ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਵੀ ਅਸੀਂ 34 ਸੈਕਟਰ ਦੀ ਮੰਗ ਕੀਤੀ ਸੀ, ਚੰਡੀਗੜ੍ਹ ਦਾ ਜੋ ਧਰਨਾ ਸੀਗਾ, ਪਰ ਉਹ ਧਰਨਾ ਨਾ ਦੇ ਕੇ ਸਾਨੂੰ ਥਾਂ ਥਾਂ ਤੇ ਸੜਕਾਂ ਤੇ ਰੋਕਿਆ ਗਿਆ ਤੇ ਜਿਹੜੀ ਮਤਲਬ ਕਿ ਭਗਵੰਤ ਮਾਨ ਦੇ ਕਾਰਨ ਲੱਖਾਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਉਹ ਇਸ ਧਰੁਵੀਕਰਨ ਦੀ ਪਾਲਿਸੀ ਜਿਹੜੀ ਬੀਜੇਪੀ ਦੀ ਹੈ, ਉਹ ਕਿਸਾਨਾਂ ਦੇ ਵਿਰੁੱਧ ਕੂੜ ਪ੍ਰਚਾਰ ਕਰ ਰਿਹਾ ਹੈ, ਜਦੋਂ ਕਿ ਪੰਜਾਬ ਦੇ ਨਾਲ ਸਾਰੀਆਂ ਸੰਬੰਧਿਤ ਮੰਗਾਂ, ਚਾਹੇ ਉਹ ਕੋਆਪਰੇਟਿਵ ਦੀਆਂ ਮੰਗਾਂ ਹੋਣ ਸਾਡੀਆਂ, ਪਾਣੀ ਦਾ ਮਸਲਾ ਹੋਵੇ, ਅਵਾਰਾ ਪਸ਼ੂਆਂ ਦਾ ਮਸਲਾ ਹੋਵੇ, ਇਹ ਟੋਟਲ ਜੋ ਮੰਗਾਂ ਨੇ ਸਾਰੀਆਂ, ਇਹ ਸਾਰੀਆਂ ਦੀਆਂ ਸਾਰੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਲੋਕਾਂ ਦੇ ਜਮਹੂਰੀ ਹੱਕ ਨਹੀਂ ਕੁਚਲ ਸਕਦੀ। ਤੇ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਵੀ ਕਿਸਾਨਾਂ ਨੂੰ ਤਾਂ ਇਹ ਬਦਨਾਮ ਕਰਦਾ ਵੀ ਇਹ ਧਰਨੇ ਲਾਉਂਦੇ ਆ, ਪਰ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਭਗਵੰਤ ਮਾਨ ਤੋਂ ਵੀ ਜਿਹੜੇ ਦੂਜੇ ਵਰਗ ਨੇ, ਇੱਥੋਂ ਤੱਕ ਕਿ ਮਜ਼ਦੂਰਾਂ ਨੂੰ 15 ਵਾਰ ਉਹਨੇ ਮੀਟਿੰਗ ਦੇ ਕੇ ਕੈਂਸਲ ਕਰਤੀ ਹੈ। ਮਜ਼ਦੂਰਾਂ ਨੂੰ ਅੱਜ ਤੱਕ ਮੀਟਿੰਗ ਨਹੀਂ ਦਿੱਤੀ ਪਿਛਲੇ 3 ਸਾਲਾਂ 'ਚ। ਇਸਤਰੀਆਂ ਨਾਲ ਵਾਅਦੇ ਕੀਤੇ ਸੀ ਉਹਨਾਂ ਨੂੰ ਪੈਸੇ ਦੇਣ ਦੇ, ਦੂਜੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੇ ਵਾਅਦੇ ਕੀਤੇ ਸੀ। ਇਹ ਦੱਸੇ ਵੀ ਦੂਜਿਆਂ ਨੂੰ ਕੀ ਦੇਤਾ ਉਹਨੇ? ਤੇ ਜੇਕਰ ਲੋਕਾਂ ਨੂੰ ਕੁਝ ਦੇਣਾ ਨਹੀਂ, ਉਹਨਾਂ ਦੇ ਮਸਲੇ ਨਹੀਂ ਹੱਲ ਕਰਨੇ, ਤਾਂ ਲੋਕ ਤਾਂ ਕੁਦਰਤੀ ਤੌਰ ਤੇ ਮਤਲਬ ਕਿ ਸੜਕਾਂ ਤੇ ਆਉਣਗੇ ਹੀ, ਉਹ ਪ੍ਰੋਟੈਸਟ ਕਰਨਗੇ, ਜਿਹੜਾ ਉਹਨਾਂ ਦਾ ਜਮਹੂਰੀ ਰਾਈਟ ਹੈ। ਇਸ ਕਰਕੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਲੋਕਾਂ ਨੂੰ ਵੰਡਣ ਦੀਆਂ ਸਾਜ਼ਿਸ਼ਾਂ ਨਾ ਕਰੇ, ਕਿਸਾਨਾਂ ਨੂੰ ਬਦਨਾਮ ਨਾ ਕਰੇ ਤੇ ਅਸੀਂ ਕੋਈ ਬਿਨਾਂ ਵਜ੍ਹਾ ਧਰਨੇ ਨਹੀਂ ਲਾਉਂਦੇ। ਪੰਜਾਬ ਦੇ ਨਾਲ ਜੋ ਸੰਬੰਧਿਤ ਮੰਗਾਂ ਉਹਨਾਂ ਨੂੰ ਮੰਨੇ ਜਲਦੀ ਤੋਂ ਜਲਦੀ।